LandPooling scheme ਨੂੰ ਲੈ ਕੇ ਲੁਧਿਆਣਾ ਦੇ ਕਈ ਪਿੰਡਾਂ ਦੇ ਵਿੱਚ ਪਿੰਡ ਵਾਸੀਆਂ ਦੇ ਵਿੱਚ ਰੋਸ ਵੇਖਣ ਨੂੰ ਮਿਲ ਰਿਹਾ ਹੈ। ਕਈਆਂ ਨੇ ਮਤੇ ਪਾਸ ਕਰ ਦਿੱਤੇ ਨੇ, ਕਿਉਂਕਿ ਪੰਚ ਤੇ ਸਰਪੰਚ ਵੱਲੋਂ ਇਹ ਮਤੇ ਪਾਸ ਕੀਤੇ ਗਏ ਨੇ। ਉਹਨਾਂ ਦੇ ਵਿੱਚ ਲਿਖਿਆ ਕਿ ਕੋਈ ਵੀ, ਚਾਹੇ ਉਹ ਪਟਵਾਰੀ ਹੈ, ਤਹਿਸੀਲਦਾਰ ਹੈ, ਚਾਹੇ ਸਰਕਾਰ ਵੱਲੋਂ ਕੋਈ ਨੁਮਾਇੰਦਾ ਹੈ, ਉਹਨਾਂ ਨੂੰ ਕੋਈ ਜ਼ਮੀਨ ਵੇਚਣ ਦਾ ਲਾਲਚ ਨਾ ਦੇਵੇ। ਉਹ ਆਪਣੀ ਜ਼ਮੀਨ ਨਹੀਂ ਵੇਚਣਾ ਚਾਹੁੰਦੇ, ਕਿਉਂਕਿ ਇਸ ਦੇ ਨਾਲ ਖੇਤੀਬਾੜੀ ਸੈਕਟਰ ਨੂੰ ਕਾਫੀ ਵੱਡਾ ਨੁਕਸਾਨ ਹੋਵੇਗਾ। ਲੁਧਿਆਣਾ ਦੇ ਨੂਰਪੁਰ ਬੇਟ ਪਿੰਡ ਦੇ ਪਿੰਡ ਦੇ ਵਿੱਚ ਆ ਗੁਰਦੁਆਰਾ ਸਾਹਿਬ ਦੇ ਬਾਹਰ ਇੱਕ ਜ਼ਮੀਨ ਬਚਾਓ ਸੰਘਰਸ਼ ਕਮੇਟੀ ਲੁਧਿਆਣਾ ਵੱਲੋਂ ਇਹ ਬੋਰਡ ਲਾਇਆ ਗਿਆ ਔਰ ਇਹ ਬੋਰਡ ਸਰਕਾਰ ਦੇ ਖਿਲਾਫ ਇਹ ਲਿਖਿਆ ਕਿ ਮੌਜੂਦਾ ਸਰਕਾਰ ਦਾ ਦੂਜਾ ਸਭ ਤੋਂ ਵੱਡਾ ਉਜਾੜਾ, Punjab ਸਰਕਾਰ ਵੱਲੋਂ ਜ਼ਮੀਨਾਂ ਖੋਹਣ ਵਿੱਚ ਪਿੰਡ ਨੂਰਪੁਰ ਬੇਟ ਅਤੇ ਪਿੰਡ ਗੜਾ ਦੀ ਨਗਰ ਪੰਚਾਇਤ ਅਤੇ ਨਗਰ ਨਿਵਾਸੀ ਇਸ ਸਕੀਮ ਦਾ ਬਾਈਕਾਟ ਕਰਦੇ ਨੇ। ਕੋਈ ਵੀ ਸਰਕਾਰੀ ਅਧਿਕਾਰੀ ਇਸ ਸਕੀਮ ਸੰਬੰਧੀ ਸਾਡੇ ਪਿੰਡ ਨੂਰਪੁਰ ਬੇਟ ਅਤੇ ਪਿੰਡ ਗੜਾ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਨਾ ਕਰੇ। ਸੋ ਥੱਲੇ ਲਿਖਿਆ ਕਿ ਪ੍ਰਧਾਨ ਜਗਰੂਪ ਸਿੰਘ ਔਰ ਹਰਦੀਪ ਸਿੰਘ ਸਰਾਭਾ। ਇਹ ਇਹ ਬੋਰਡ ਇੱਥੇ ਜਿਹੜੇ ਪੰਚ ਹੈ, ਸਰਪੰਚਾਂ ਵੱਲੋਂ ਇਹ ਲਾਇਆ ਗਿਆ ਔਰ ਇਹ ਮਤਾ ਵੀ ਪਾਸ ਕਰ ਦਿੱਤਾ ਗਿਆ। ਇਹ ਪਹਿਲੀ ਤਸਵੀਰ ਨਹੀਂ ਹੈ, ਇਸ ਤੋਂ ਪਹਿਲੇ ਵੀ ਲੁਧਿਆਣਾ ਦੇ ਕਈ ਪਿੰਡਾਂ ਦੇ ਵਿੱਚ ਅਜਿਹੇ ਮਤੇ ਪਾਸ ਕੀਤੇ ਗਏ ਨੇ। ਸਰਕਾਰ ਦੇ ਖਿਲਾਫ ਇਹ ਰੋਸ ਵੇਖਣ ਨੂੰ ਮਿਲ ਰਿਹਾ ਔਰ ਹੱਥਾਂ ਦੇ ਵਿੱਚ ਝੰਡੀਆਂ ਨੇ, ਕਿਸਾਨ ਜਥੇਬੰਦੀਆਂ ਨਾਲ ਆਈਆਂ ਨੇ ਪਿੰਡ ਵਾਸੀਆਂ ਦੇ, ਕਿਉਂਕਿ ਕਈ ਕਿਸਾਨ ਜਥੇਬੰਦੀਆਂ ਨੇ ਕੱਲ ਵੀ ਰੋਸ ਜ਼ਾਹਰ ਕਰਨਾ, ਹੱਥਾਂ ਦੇ ਵਿੱਚ ਝੰਡੀਆਂ ਦੇ ਉੱਤੇ ਰੋਸ ਲਿਖਿਆ। ਮੈਂ ਵਨ ਬਾਈ ਵਨ ਜਿਹੜੇ ਕਿਸਾਨ ਹੈ, ਪਹਿਲੇ ਤਾਂ ਉਹਨਾਂ ਨਾਲ ਗੱਲ ਕਰਦਾ। ਕਿਵੇਂ ਦੇਖਦੇ ਹੋ ਜੀ, ਮਤੇ ਪਾਸ ਕਰ ਦਿੱਤੇ ਗਏ ਨੇ?
ਬਿਲਕੁਲ, ਪਿੰਡਾਂ ਨੂੰ ਸਾਰਿਆਂ ਨੂੰ ਮਤੇ ਪਾਸ ਕਰਨੇ ਚਾਹੀਦੇ ਆ। ਸਭ ਤੋਂ ਪਹਿਲਾਂ ਮੇਰਾ ਖਿਆਲ ਨੂਰਪੁਰ ਬੇਟ ਦਾ ਹੀ ਮਤਾ ਗਿਆ ਸੀਗਾ, ਜਿਹਨੂੰ ਅਸੀਂ ਪਹਿਲਾਂ ਵੀ ਮੀਡੀਆ 'ਚ ਚੱਕ ਚੁੱਕੇ ਆ। ਦੇਖੋ, ਦੇਣਾ ਲੈਣਾ ਕੱਖ ਨਹੀਂ, ਜ਼ਮੀਨ ਹਥਿਆਉਣੀ ਆ। ਜੇ ਤੇ ਕੋਈ ਪੈਸਾ ਧੇਲਾ ਦੇਣਾ ਹੋਵੇ ਫਿਰ ਤੇ ਗੱਲ ਆ, ਜ਼ਮੀਨ ਹਥਿਆਉਣੀ ਆ। ਇਹਦਾ ਟੋਟਲ ਮਸਲਾ ਹੈ ਕੀ ਆ? ਸਾਡੇ ਸਰਕਾਰ ਕੋਲੇ ਪਹਿਲਾਂ ਤੇ ਆਪਣੀ ਜ਼ਮੀਨ ਪਈ ਆ। ਜੇ ਸਰਕਾਰ ਨੂੰ ਕੋਈ ਲੋੜ ਆ ਕੋਈ ਅਰਬਨ ਸਟੇਟ ਵਸਾਉਣ ਦੀ, ਕੋਈ ਇੰਡਸਟਰੀ ਵਸਾਉ ਲਿਆਉਣ ਦੀ, ਤਾਂ ਪਹਿਲਾਂ ਆਪਣੀ ਜ਼ਮੀਨ ਪੂਲ ਕਰੇ। ਹਜ਼ਾਰ ਏਕੜ ਸੇਖੇਵਾਲ ਪਿੰਡ 'ਚ ਪਈ ਇਹਨਾਂ ਕੋਲੇ, ਜਿਹੜੀ ਇਹਨਾਂ ਦੀ ਕੀਤੀ ਹੋਈ ਆ। ਸਾਢੇ ਨੌ ਸੌ ਏਕੜ ਇਹਨਾਂ ਦੀ ਉੱਥੇ ਪਈ ਆ ਰਾਜਪੁਰੇ ਆ, ਸਾਢੇ ਅੱਠ ਸੌ ਏਕੜ ਆ ਪਿੰਡ ਨਾਲ ਉੱਥੇ ਪਈ ਆ। ਜਗਰਾਉਂ ਮਿੱਲ ਦੀਆਂ ਜਿਹੜੀਆਂ ਕਲੋਨੀਆਂ ਸਰਕਾਰੀ ਕੱਟੀਆਂ ਨੇ, ਉੱਥੇ ਚਾਰ ਕੋਠੀਆਂ ਬਣੀਆਂ ਨੇ, ਕਿੰਨੇ ਸਾਲ ਹੋ ਗਏ, ਅਜੇ ਤੱਕ ਉਹ ਵਸੀਆਂ ਨਹੀਂ ਹੈਗੀਆਂ ਇਹਨਾਂ ਤੋਂ। ਸਾਡੀਆਂ ਬਹੁਤ ਸਾਰੀਆਂ ਕਲੋਨੀਆਂ ਨੇ ਜਿਹੜੀਆਂ ਖਾਲੀ ਪਈਆਂ ਨੇ। ਅੱਜ ਕੀ ਸਰਕਾਰ ਨੂੰ, ਕਿਹੜਾ ਸਰਕਾਰ ਨੇ ਸੋਸ਼ਲ ਸਰਵੇ ਕੀਤਾ ਸੀ ਵੀ ਜਿਹਦੇ 'ਚ ਲੋਕਾਂ ਨੇ ਕਿਹਾ ਵੀ ਸਾਨੂੰ ਤੇ ਰੈਜ਼ੀਡੈਂਸ਼ੀਅਲ ਘਰਾਂ ਦੀ ਲੋੜ ਆ? ਸਾਰਿਆਂ ਕੋਲ ਆਪਣੇ ਆਪਣੇ ਘਰ ਨੇ, ਇਹ ਨਵੇਂ ਘਰਾਂ 'ਚ ਕਿਹਨੂੰ ਲੈ ਕੇ ਆਉਣਗੇ? ਦੂਜਾ ਇਹ 'ਚ ਸਕੈਂਡਲ ਕੀ ਆ? ਇੱਕ ਕਿੱਲਾ ਜ਼ਮੀਨ ਲੈਣੀ ਆ ਸਾਡੇ ਤੋਂ, ਅੱਠ ਕਨਾਲਾਂ, ਦੋ ਕਨਾਲਾਂ ਸਾਨੂੰ ਵਾਪਸ ਦੇਣੀ ਆ। ਕੀ ਕਰਕੇ ਤੁਹਾਨੂੰ ਜੀ? ਇਹ ਤੇ ਰੋਡ ਬਣਾਉਣੇ ਆ, ਸੀਵਰੇਜ ਪਾਉਣਾ ਵਾ, ਲਾਈਟਾਂ ਲਾਉਣੀਆਂ ਨੇ, ਡਿਵੈਲਪਮੈਂਟ ਕਰ ਰਹੇ। ਡਿਵੈਲਪਮੈਂਟ ਦਾ ਨਾਂ ਦੇ ਕੇ ਸਾਨੂੰ ਦੋ ਕਨਾਲਾਂ ਵਾਪਸ ਦੇਣੀ। ਜਿਹੜੀ ਦੋ ਕਨਾਲਾਂ ਵਾਪਸ ਦੇਣੀ ਆ, ਉਹ 'ਤੇ ਛੇ ਪਰਸੈਂਟ ਟੈਕਸ ਆ, ਇਹਨਾਂ ਦੇ ਡਿਵੈਲਪਮੈਂਟ ਚਾਰਜ ਨੇ, ਔਰ ਇੱਕ ਕਰੋੜ ਦਾ ਡਿਵੈਲਪਮੈਂਟ ਚਾਰਜ ਬਣਦਾ ਕਿੱਲੇ ਤੇ। ਸੱਠ ਲੱਖ ਰੁਪਈਆ ਜਿਹੜਾ ਦੇਊਗਾ, ਉਹ ਦੋ ਕਨਾਲਾਂ 'ਚ ਵੜੂਗਾ। ਜਿਹਦੀ ਅੱਜ ਵੀਹ ਕਿੱਲੇ ਜ਼ਮੀਨ ਆ ਗਈ, ਇੱਕ ਸੌ ਸੱਠ ਕਨਾਲਾਂ, ਚਾਲੀ ਕਨਾਲਾਂ ਨੂੰ ਵਾਪਸ ਮਿਲੀਆਂ।
ਚਲੋ, ਖੇਤੀਬਾੜੀ ਸੈਕਟਰ ਨੂੰ ਕਿੰਨਾ ਨੁਕਸਾਨ ਹੋ ਸਕਦਾ?
ਪੰਦਰਾਂ ਹਜ਼ਾਰ ਕਰੋੜ ਦਾ ਸਾਲ ਦਾ ਨੁਕਸਾਨ ਆ ਖੇਤੀਬਾੜੀ ਸੈਕਟਰ ਨੂੰ, ਪੰਦਰਾਂ ਹਜ਼ਾਰ ਕਰੋੜ ਦਾ ਸਾਲ ਦਾ ਨੁਕਸਾਨ ਆ।
ਅੱਛਾ, ਕੀ ਲੱਗਦਾ ਕਿ ਇਹ ਸਕੀਮ ਵਾਪਸ ਇੱਦਾਂ ਹੋ ਜਾਏਗੀ, ਸਰਕਾਰ ਝੁਕ ਜਾਏਗੀ?
ਦੇਖੋ, Punjab ਵਾਸੀ ਸਰਕਾਰ ਨੂੰ ਝੁਕਾਉਣਾ ਜਾਣਦੇ ਆ। ਜਿਸ ਤਰ੍ਹਾਂ ਇਹਨਾਂ ਨੇ ਕਾਲੇ ਬਿੱਲ ਲੈ ਕੇ ਆਏ ਸੀ, ਉਹ ਵੀ ਝੁਕਾਈ ਆ, ਇਹ ਵੀ ਝੁਕਾ ਕੇ ਰਹਾਂਗੇ। ਜਿਹੜੀ ਗੱਲ ਤੁਸੀਂ ਦੱਸੀ ਆ ਖੇਤੀ ਸੈਕਟਰ ਨੂੰ ਨੁਕਸਾਨ ਦੀ, ਇਹਨਾਂ ਦਾ ਤਕਰੀਬਨ ਟੀਚਾ ਲੱਖ ਏਕੜ ਦਾ, ਲੱਖ ਏਕੜ ਦਾ ਜੇ ਆਪਾਂ ਸਾਰਾ ਹਿਸਾਬ ਕਿਤਾਬ ਲਾਈਏ, ਵੀਹ ਇੱਕੀ ਕੁਆਂਟਲ ਕਣਕ ਨਿਕਲਦੀ ਆ ਤੇ ਪੱਚੀ ਛੱਬੀ ਕੁਆਂਟਲ ਝੋਨਾ ਨਿਕਲਦਾ, ਜਿਹੜੀ ਔਸਤ ਪੈਂਦੀ ਆ। ਉਹਦੇ ਲਈ ਗਿਆਰਾਂ ਸੌ ਚੁਰੰਜਾ ਕਰੋੜ ਰੁਪਈਆ ਇੱਕ ਸਾਲ ਦਾ ਜਿਹੜਾ ਰੈਵਨਿਊ ਆਉਣਾ, ਜਿਹੜਾ ਰੂਰਲ ਡਿਵੈਲਪਮੈਂਟ ਫੰਡ ਪਿੰਡਾਂ ਨੂੰ ਆਉਂਦਾ, ਉਹ ਆਉਣਾ, ਉਹ ਸਾਰਾ ਹੀ ਬਿਲਕੁਲ ਖਤਮ ਹੋ ਜਾਣਾ, ਵਿਕਾਸ ਖਤਮ ਹੋ ਜਾਣਾ Punjab ਦਾ। ਕਾਰਪੋਰੇਟ ਘਰਾਣਿਆਂ ਨੂੰ ਇਹ ਲੈ ਕੇ ਆ ਰਹੇ ਨੇ ਇੱਥੇ, ਇਹਦਾ ਅਸੀਂ ਡਟ ਕੇ ਵਿਰੋਧ ਕਰਾਂਗੇ। ਇੱਕ ਇੰਚ ਵੀ ਜ਼ਮੀਨ Punjab ਵਾਸੀ ਕੋਈ ਵੀ ਕਿਸਾਨ ਨਹੀਂ ਦੇਣ ਦਾ ਜੋਗਾ।
ਅੱਛਾ, ਇਹ aam aadmi party ਉਹੀ ਹੈ ਕਿ ਜਦੋਂ ਦਿੱਲੀ ਦੀ ਬਰੂਹਾਂ ਤੇ ਜਦੋਂ ਧਰਨੇ ਲੱਗੇ ਸੀ ਕਿਸਾਨਾਂ ਦੇ, ਉਹ ਜਿਹੜੇ ਕਾਨੂੰਨ ਕੇਂਦਰ ਸਰਕਾਰ ਪਾਸ ਕਰ ਰਹੀ ਸੀ ਕਿਸਾਨਾਂ ਦੇ ਜ਼ਮੀਨਾਂ ਨੂੰ ਲੈ ਕੇ ਜਾਂ ਕੋਈ ਐਮਐਸਪੀ ਨੂੰ ਲੈ ਕੇ, ਉਦੋਂ ਇਹ ਨਾਲ ਬੈਠੇ ਸੀ। ਪਰ ਹੁਣ ਤਸਵੀਰ ਕਿਹੋ ਜਿਹੀ ਦੇਖਦੇ ਹੋ ਸਰਕਾਰ ਦੀ?
ਇਹ ਲੱਗਦਾ ਵੀ ਜਿਹੜੀ ਬੀਜੇਪੀ ਦੀ ਟੂ ਟੀਮ ਆ ਇਹ, ਕਿਉਂਕਿ ਇਹਨਾਂ ਨੇ ਜਿਹੜੇ ਨਾ ਦਿੱਲੀ ਦੇ ਵਿੱਚੋਂ ਸਾਹੂਕਾਰਾਂ ਕੋਲੋਂ ਪੈਸਾ ਚੱਕ ਲਿਆ ਇਹਨਾਂ ਨੇ। ਇਹ ਜ਼ਮੀਨਾਂ ਅਕਵਾਇਰ ਕਰਕੇ, ਸਾਡੀਆਂ ਜ਼ਮੀਨਾਂ ਕਰਾ ਅਕਵਾਇਰ ਕਰਕੇ ਉਹਨਾਂ ਨੂੰ ਜ਼ਮੀਨਾਂ ਦਿੱਤੀਆਂ ਜਾਣਗੀਆਂ, ਔਰ ਜਿਹੜਾ ਇਹ ਪੂਰੇ Punjab ਦਾ ਪੈਸਾ ਲੈ ਕੇ ਸਾਰੇ ਹਿੰਦੁਸਤਾਨ ਦੇ ਵਿੱਚ ਇਹਨਾਂ ਦੇ ਇਲੈਕਸ਼ਨ ਲੜਨ ਦੀ ਮਸਤਾ ਹੈਗੀ ਆ, ਅਸੀਂ ਉਹਨੂੰ ਪੂਰਾ ਨਹੀਂ ਹੋਣ ਦੇਵਾਂਗੇ।
ਅੱਜ ਪਟਵਾਰੀ ਤੇ ਤਹਿਸੀਲਦਾਰ ਆ ਰਹੇ ਸੀ ਇੱਥੇ ਪਿੰਡ 'ਚ?
ਆ ਰਹੇ ਸੀ ਜੀ। ਸਾਡੇ ਰੋਸ ਨੂੰ ਦੇਖ ਕੇ ਮੇਰੇ ਨਹੀਂ ਖਿਆਲ ਆ ਜਾਣ। ਅਸੀਂ ਇੰਨੇ ਕਮਜ਼ੋਰ ਨਹੀਂ ਕਿ ਤਿੰਨ ਕੁ ਨੁਮਾਇੰਦੇ ਆ ਕੇ ਸਾਨੂੰ ਸਿਖਾਉਣ ਆਉਣਗੇ। ਅਸੀਂ ਬਹੁਤ ਸਿੱਖੇ ਹੋਏ ਆ। ਸਾਨੂੰ ਜ਼ਮੀਨ Punjab ਗੌਰਮੈਂਟ ਨੇ ਨਹੀਂ ਦਿੱਤੀ, ਇਹ ਜ਼ਮੀਨ ਦੇ ਮਾਲਕ ਬਾਬਾ ਬੰਦਾ ਸਿੰਘ ਬਹਾਦਰ ਨੇ ਬਣਾਇਆ ਸਾਨੂੰ। ਇਹ ਖੋਹਲੇ ਕੌਣ ਲੱਗਦੇ ਆ ਸਾਡੀ ਜ਼ਮੀਨ? ਅਸੀਂ ਇੱਕ ਇੰਚ ਵੀ ਨਹੀਂ ਦੇਵਾਂਗੇ।
ਅੱਛਾ, ਜ਼ਮੀਨ ਦੀ ਜਿਹੜੀ ਰੂਪਰੇਖਾ ਨੂੰ ਲੈ ਕੇ ਅੱਜ ਪਟਵਾਰੀ ਤੇ ਤਹਿਸੀਲਦਾਰ ਤੁਹਾਨੂੰ ਸਮਝਾਉਣ ਆ ਰਹੇ ਸੀ?
ਸਮਝਾਉਣ ਆ ਰਹੇ ਆ ਸਾਨੂੰ, ਉਹ ਕੀ ਸਮਝਾਉਣਗੇ? ਖੁਦ ਤਾਂ ਉਹਨਾਂ ਨੂੰ ਕੁਝ ਪੜ੍ਹਨਾ ਨਹੀਂ ਆਉਂਦਾ। ਦੇਖ ਦੇਖ ਕੇ ਦੇਖ ਕੇ ਲਿਖਿਆ ਹੋਇਆ ਨਹੀਂ ਜਿਹਨੂੰ ਪੜ੍ਹਨਾ ਆਉਂਦਾ, ਉਹ ਕੀ ਸਾਨੂੰ ਸਮਝਾਉਣਗੇ?
ਇਸੇ ਕਰਕੇ ਤੁਸੀਂ ਇਹ ਰੋਸ਼ ਦੀਆਂ ਝੰਡੀਆਂ ਲੈ ਕੇ।
ਮੈਂ ਦੱਸਦਾ ਜੀ, ਜਦੋਂ ਸਾਡੇ ਇੱਥੇ ਅੰਗਰੇਜ਼ ਆਏ ਸੀ ਨਾ, ਅੰਗਰੇਜ਼ੀ ਦੇ ਇੰਨੇ ਅੱਖਰ ਨੇ ਜਿਹੜੇ ਸਾਇਲੈਂਟ ਨੇ, ਉਹਨਾਂ ਨੂੰ ਅਸੀਂ ਭਜਾਇਆ ਇੱਥੋਂ। ਸਾਡੀ ਪੰਜਾਬੀ ਦੀ ਜਿਹੜੀ ਲਿਪੀ ਹੈਗੀ ਆ, ਇਹਦੇ ਪੈਰ ਦੇ ਵਿੱਚ ਜੇ ਕੋਈ ਬਿੰਦੀ ਵੀ ਪਾਈ, ਉਹ ਵੀ ਬੋਲਦੀ ਆ। ਇਹ ਪੰਜਾਬੀ ਜਿਹੜੇ ਸੁੱਤੇ ਪਏ ਵੀ ਜਾਗਦੇ ਨੇ, ਇਹ ਭਜਾਉਣ ਦੇ ਵਿੱਚ ਬਹੁਤ ਸਮਰੱਥ ਨੇ। ਔਰ ਇੱਕ ਇਹ ਹਿੰਦੀ ਬਿਹਾਰੀ ਜਿਹੜਾ ਭਈਆ ਹੈਗਾ ਆ, ਇਹ ਸਾਨੂੰ ਕੀ ਸਿਖਾਊਗਾ? ਜਿਹਦੀ ਲਗਾ ਮਾਤਰਾ ਦਾ ਕਿਸੇ ਨੂੰ ਸਮਝ ਨਹੀਂ ਆਉਂਦੀ। ਉਹਦਾ ਜਿਹੜਾ ਦਰਖਤ ਹੈਗਾ ਆ ਨਾ, ਉਹ ਹੈਗਾ ਪਹਾੜੀ ਕਿੱਕਰ ਵਰਗਾ, ਇਦਾਂ ਦੀ ਇਹ ਭਾਸ਼ਾ ਆ।
ਚਲੋ ਇਹ ਚਲੋ ਇਹ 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 ਰੋਸ਼ ਇਹ ਇਹ ਰੋਸ਼ ਤੁਸੀਂ ਕਹਿਣਾ ਚਾਹੋਗੇ ਕੁਝ ਜ਼ਮੀਨ ਨੂੰ ਲੈ ਕੇ?
ਹਾਂਜੀ, ਅਸੀਂ ਜੱਟ ਨਾ ਜ਼ਮੀਨ ਇੱਕ ਵੱਟ ਪਿੱਛੇ ਕਤਲ ਹੋ ਜਾਂਦਾ। ਇਹ ਤਾਂ ਜ਼ਮੀਨ ਭਾਲਦੇ ਆ ਵੀ ਅਸੀਂ ਜ਼ਮੀਨ ਦੇਵਾਂਗੇ ਕਿੱਲੇ। ਜੱਟ ਤਾਂ ਇੱਕ ਜੇ ਬ- ਵੱਟ ਹਿੱਲ ਜਾਵੇ ਨਾ, ਉਹਦੇ ਪਿੱਛੇ ਕਤਲ ਕਰ ਦਿੰਦੇ ਆ, ਤੇ ਇਹ ਜ਼ਮੀਨ ਸਾਡੇ ਕੋਲੋਂ ਕਿੱਥੇ ਲੈ ਲੈਣਗੇ?
ਅੱਛਾ, ਇਹ ਟੈਕਨੀਕਲੀ ਤੁਸੀਂ ਕੀ ਕਹਿਣਾ ਚਾਹੋਗੇ ਤੁਸੀਂ? ਮੈਂ ਥੋੜੀ ਦੇਰ ਪਹਿਲੇ ਗੱਲ ਕਰ ਰਿਹਾ ਸੀ ਜਿਹੜੇ ਅਰਬਨ ਸਟੇਟ ਹੈ, ਕਿਉਂਕਿ ਪਹਿਲੇ ਵੀ ਕਈ ਕਲੋਨੀਆਂ ਕੱਟੀਆਂ ਹੋਈਆਂ, ਇਹ ਆਖਦੇ ਨੇ ਕਿ ਜਿਹੜੀ ਇਨਲੀਗਲ ਕਲੋਨੀਆਂ ਨੇ ਉਹਨਾਂ ਤੇ ਲਗਾਮ ਕੱਸਣ ਲਈ ਅਸੀਂ ਸਰਕਾਰੀ ਜਿਹੜੇ ਨੇ ਅਰਬਨ ਸਟੇਟ ਕੱਟ ਰਹੇ ਹਾਂ।
ਪਹਿਲੀ ਗੱਲ ਤਾਂ ਜੋ ਸਰਕਾਰ ਕਹਿ ਰਹੀ ਆ ਇਲੀਗਲ ਕਲੋਨੀਆਂ ਤੇ ਟਾਈਟ ਕਰਨ ਲਈ ਇਹ ਕਰ ਰਹੇ ਆ, ਉਹਦੇ ਤਾਂ ਆਲਰੇਡੀ ਕਾਨੂੰਨ ਬਣੇ ਹੋਏ ਆ। ਉਹ ਕਾਨੂੰਨ ਜਿਹੜੇ ਹੈਗੇ ਉਹਨੂੰ ਸਖਤ ਕਰਨ, ਜਿਹੜਾ ਇਲੀਗਲ ਕੱਟਦਾ ਉੱਤੇ ਪਰਚਾ ਕੱਟ ਕੇ ਉਹਨੂੰ ਅੰਦਰ ਕਰਨ। ਉਹ ਕਿਤੇ ਅੱਜ ਤੋਂ ਤੀਹ ਸਾਲ ਪਹਿਲਾਂ ਦੇ ਬਣੇ ਹੋਏ ਆ। ਉਹ ਤਾਂ ਸਰਕਾਰਾਂ ਆਪ ਹੀ ਆਪਦੀ ਮਰਜ਼ੀ ਨਾਲ ਉਹਨਾਂ ਦੇ ਜਿਹੜੇ ਅਫਸਰ ਨੇ ਪੈਸੇ ਲੈ ਕੇ ਕਲੋਨੀਆਂ ਕਟਵਾਉਂਦੇ ਸੀਗੇ ਆਪਦੇ ਫਾਇਦੇ ਨੂੰ। ਹੁਣ ਜੇ ਆਪਾਂ ਇਹ LandPooling.